ਪਿੰਡ ਦੇ ਲੋਕਾਂ ਨੇ ਮੌਜੂਦਾ ਪੰਚਾਇਤ ਤੇ ਲਗਾਏ ਦੋਸ਼। ਬੀਤੇ ਕੁਝ ਦਿਨ ਪਹਿਲਾਂ ਹੀ ਮਜੀਠਾ ਹਲਕਾ ਦੇ ਪਿੰਡ ਸ਼ਹਿਣੇਵਾਲੀ ਦਾ ਇੱਕ ਮਾਮਲਾ ਆਇਆ ਸਾਹਮਣੇ। ਪਿੰਡ ਸ਼ਹਿਣੇਵਾਲੀ ਦੇ ਰਹਿਣ ਵਾਲੇ ਵਿਅਕਤੀ ਮਸਤਾਨ ਸਿੰਘ ਦੇ ਪਰਿਵਾਰ ਨੇ ਮੌਜੂਦਾ ਪੰਚਾਇਤ ਉੱਪਰ ਦੋਸ਼ ਲਗਾਉਂਦਿਆਂ ਕਿਹਾ, ਸਾਡੇ ਪਿੰਡ ਵਿੱਚ ਬਹੁਤ ਸਾਰੇ ਲੋਕਾਂ ਦਾ ਸ਼ਾਮਲਾਟ ਥਾਵਾਂ ਤੇ ਕਬਜ਼ੇ ਹਨ, ਪਰ ਮੌਜੂਦਾ ਪੰਚਾਇਤ ਨੇ ਸਾਡੇ ਘਰ ਦੇ ਸਾਹਮਣੇ ਬਣੇ ਥੜੇ ਨੂੰ ਗੈਰ ਕਾਨੂੰਨੀ ਢੰਗ ਨਾਲ ਤੋੜਿਆ ਗਿਆ ਹੈ। ਇਸ ਸੰਬੰਧੀ ਸਾਡੇ ਪੱਤਰਕਾਰ ਨਾਲ ਮਸਤਾਨ ਸਿੰਘ ਦੇ ਪਰਿਵਾਰ ਨੇ ਜਾਣਕਾਰੀ ਸਾਂਝੀ ਕੀਤੀ ਅਤੇ ਦੱਸਿਆ ਕਿ ਅਸੀਂ ਇਸ ਪੰਚਾਇਤ ਨੂੰ ਵੋਟਾਂ ਨਹੀਂ ਪਾਈਆਂ ਸਨ, ਜਿਸ ਕਾਰਨ ਪੰਚਾਇਤ ਨੇ ਸਾਡੇ ਨਾਲ ਧੱਕਾਸ਼ਾਹੀ ਕੀਤੀ ਅਤੇ ਅਸੀਂ ਥਾਣਾ ਕੱਥੂ ਨੰਗਲ ਵਿੱਚ ਇਸ ਸੰਬੰਧੀ ਰਿਪੋਰਟ ਕਰ ਚੁੱਕੇ ਹਾਂ ਅਤੇ ਇਸ ਮਾਮਲੇ ਸੰਬੰਧੀ ਅਸੀਂ ਪੱਤਰਕਾਰਾਂ ਨਾਲ ਪੰਚਾਇਤ ਨਾਲ ਵੀ ਰਾਬਤਾ ਕੀਤਾ ਤਾਂ ਪੰਚਾਇਤ ਨੇ ਇਹਨਾਂ ਦੋਸ਼ਾਂ ਨੂੰ ਸਿਰੇ ਤੋਂ ਨਕਾਰਿਆ ਅਤੇ ਕਿਹਾ, ਸਾਡੀ ਪੰਚਾਇਤ ਨੇ ਜੋ ਕੀਤਾ ਹੈ ਸਭ ਕੁਝ ਬੀਡੀਓਪੀ ਮਜੀਠਾ ਦੇ ਧਿਆਨ ਵਿੱਚ ਹੈ। ਇਸ ਸੰਬੰਧੀ ਸਾਡੇ ਪੱਤਰਕਾਰ ਬੀਡੀਓਪੀ ਕੋਲੋਂ ਵੀ ਇਹ ਮਾਮਲੇ ਸੰਬੰਧੀ ਗੱਲਬਾਤ ਕੀਤੀ। ਉਹਨਾਂ ਦੱਸਿਆ ਕਿ ਪੰਚਾਇਤ ਵੱਲੋਂ ਨਿਸ਼ਾਨਦੇਹੀ ਬਿਲਕੁਲ ਸਾਡੇ ਧਿਆਨ ਵਿੱਚ ਹੈ, ਪਰ ਪੰਚਾਇਤ ਵੱਲੋਂ ਥੜਾ ਤੋੜਿਆ ਗਿਆ ਹੈ, ਇਸ ਸੰਬੰਧੀ ਸਾਨੂੰ ਕੋਈ ਜਾਣਕਾਰੀ ਨਹੀਂ ਹੈ। ਇਸ ਸੰਬੰਧੀ ਜਦੋਂ ਥਾਣਾ ਕੱਥੂ ਨੰਗਲ ਦੇ ਐਸਐਚਓ ਨਾਲ ਸੰਪਰਕ ਕੀਤਾ, ਉਹਨਾਂ ਕਿਹਾ ਦਰਖਾਸਤ ਆਈ ਹੈ, ਛਾਣਬੀਣ ਕੀਤੀ ਜਾ ਰਹੀ ਹੈ। ਮਜੀਠਾ ਤੋਂ ਸੁਖਬੀਰ ਸਿੱਧੂ ਦੀ ਖਾਸ ਰਿਪੋਰਟ, Public Prime TV।
ਹਾਂਜੀ, ਸਭ ਤੋਂ ਪਹਿਲਾਂ ਨਾਮ ਦੱਸੋ ਜੀ।
ਰਜਵਿੰਦਰ ਕੌਰ।
ਹਾਂਜੀ, ਰਜਵਿੰਦਰ ਕੌਰ ਜੀ, ਇਹ ਜੋ ਮਾਮਲਾ ਤੁਹਾਡੇ ਧਿਆਨ ਦੇ ਵਿੱਚ ਆਇਆ, ਇਹ ਮਾਮਲਾ ਕੀ ਹੈ ਜੀ?
ਮੇਰਾ ਨਾਮ ਰਜਵਿੰਦਰ ਕੌਰ ਆ। ਮੈਂ ਪਿੰਡ ਦੀ ਆਮ ਪਾਰਟੀ ਦੀ ਸਕੱਤਰ ਪ੍ਰਧਾਨ ਆ, ਪਿੰਡ ਸ਼ਹਿਣੇਵਾਲੀ ਦੀ ਰਹਿਣ ਵਾਲੀ ਆ। ਇਹਨਾਂ ਨੇ ਮੈਨੂੰ ਫੋਨ ਕੀਤਾ ਸੀ ਕਿ ਰਜਵਿੰਦਰ, ਅਸੀਂ ਦੋਵੇਂ ਸੱਸ ਸਹੁਰਾ ਘਰੇ ਸਾਂ।
ਹਾਂਜੀ।
ਇਹਨਾਂ ਨੇ ਜਦੋਂ ਕਾਰਵਾਈ ਕੀਤੀ ਹੈ, ਦੁਪਹਿਰੇ ਨੌ ਸਹੁਰੇ ਦੇ ਹਮਲਾ ਇਹਨਾਂ ਨੇ ਕੀਤਾ ਆ, ਦਰਵਾਜ਼ੇ ਬੰਦ ਕਰ। ਅੱਵਲ ਤੇ ਕਿਸੇ ਦਾ ਦਰਵਾਜ਼ਾ ਬੰਦ ਕਰਨ ਦਾ ਮਤਲਬ ਨਹੀਂ ਬਣਦਾ। ਜਦੋਂ ਇਹ ਢਾਉਣ ਲੱਗਿਆ ਕਿ ਪਹਿਲਾਂ ਉਹ ਅਫਸਰ ਜਿਹੜੇ ਆ ਦਿੰਦੇ, ਐਪਲੀਕੇਸ਼ਨ ਦਿੰਦੇ ਆ ਕਿ ਅਸੀਂ ਆ ਇੰਨੇ ਤਰੀਕ ਨੂੰ ਢਾਉਣਾ ਹੈਗਾ ਆ, ਆਪਣਾ ਪੂਰਾ ਇੰਤਜ਼ਾਮ ਕਰਦੇ ਜਾਂ ਕਿ ਇਹ ਥੋੜ੍ਹਾ ਕਿ ਆਏ ਨੁਕਸਾਨ ਕਰ ਗਏ ਨੇ। ਹੁਣ ਵੇਖੋ, ਆਹ ਕੱਲਾ ਥੜਾ ਚੋਰੀ ਮੁੰਡੇ ਨਾਲ ਲਿਆ ਕੇ ਢਾਹ ਗਏ ਨੇ। ਕਿ ਸਰਪੰਚ ਨਹੀਂ ਰਜਵਿੰਦਰ ਕੌਰ ਦਾ ਘਰ ਵਾਲਾ ਜਿਹੜਾ ਜੋ ਸਰਕਾਰੀ ਨੌਕਰੀ ਕਰਦਾ ਆ, ਕਿ ਉਹਨਾਂ ਦਾ ਹੱਕ ਨਹੀਂ ਬਣਦਾ ਹੈਗਾ ਵੀ ਨਾਲ ਹੋਰ ਨਾ ਕੋਈ ਪੰਚਾਇਤ, ਨਾ ਕੋਈ ਮੈਂਬਰ, ਨਾ ਕੋਈ ਅਫਸਰ ਹੈਗਾ। ਅਸੀਂ ਬੀਡੀਓ ਸਾਹਿਬ ਨੂੰ ਬੇਨਤੀ ਫੋਨ ਕੀਤੇ, ਸੈਕਟਰੀ ਸਾਹਿਬ ਨੂੰ ਫੋਨ ਕੀਤਾ, ਉਹ ਆਂਦੇ ਅਸੀਂ ਤੁਹਾਨੂੰ ਕਿਹਾ ਸੀ ਜੇ ਢਾਵਾਂਗੇ ਤਾਂ ਅਸੀਂ ਸਾਰਿਆਂ ਦਾ ਢਾਵਾਂਗੇ, ਨਹੀਂ ਤਾਂ ਆਪਾਂ ਕਿਸੇ ਦਾ ਨਹੀਂ ਇਨਸਾਫੀ ਕਰਕੇ ਕਿਸੇ ਦਾ ਨਹੀਂ ਢਾਵਾਂਗੇ। ਇਹਨਾਂ ਨੇ ਆਹ ਕਾਰਵਾਈ ਕੀਤੀ, ਉਹਨਾਂ ਨੇ ਬੰਦ ਕੀਤਾ। ਇਹ ਆਪਣੀ ਮਰਜ਼ੀ ਦੇ ਨਾਲ ਕਿ ਜਦੋਂ ਪਤਾ ਘਰ ਵਿੱਚ ਬੰਦਾ ਨਹੀਂ ਹੈਗਾ, ਲੇਡੀਜ਼ ਆ, ਸਹੁਰੇ ਸਾਹਿਬ ਆ, ਜਿਨ੍ਹਾਂ ਤੇ ਇਹਨਾਂ ਨੇ ਮਗਰੋਂ ਆਹ ਕਾਰਵਾਈ ਕੀਤੀ ਆ। ਹੁਣ ਤੁਸੀਂ ਦੇਖ ਸਕਦੇ ਜੋ ਸਰ ਜੀ, ਬੰਬੀ ਵਿੱਚ ਆ ਰਹੀ ਹੈ, ਬੰਬੀ ਨਹੀਂ ਢੱਠੀ ਪਈ ਵੀ।
ਜੇ ਮਿੰਤੀ ਮਾਰੀ ਆ, ਵੇਖੋ ਮਿੰਤੀ ਮਾਰੀ ਆ, ਫਿਰ ਆ ਕਮਰੇ ਨਹੀਂ ਢੱਠੇ ਪਏ, ਪਿੱਛੋਂ ਨਹੀਂ ਢੱਠਾ ਪਿਆ ਹੈਗਾ ਵੀ, ਸਿਰਫ ਇੰਨੇ ਕੁ ਜੇ ਢਾਹ ਕੇ ਇਹ ਆਪਣੇ ਇਹਨਾਂ ਤੇ ਕਰ ਗਏ ਨੇ।
ਹੁਣ ਕੀ ਮੰਗ ਕਰਦੇ ਜੀ?
ਅਸੀਂ ਇਹੀ ਮੰਗ ਕਰਦੇ ਆ, ਅਸੀਂ ਕਹਿੰਦੇ ਕਿ ਕਾਰਵਾਈ ਸਾਰਿਆਂ ਤੇ ਕੀਤੀ ਜਾਵੇ।
ਸਾਰਿਆਂ ਦੇ ਕੀਤੀ ਜਾਏ, ਜਿਹਨੇ ਨਜਾਇਜ਼ ਕੀਤਾ ਵਾ,
ਜਿਨ੍ਹਾਂ ਨੇ ਕਬਜ਼ੇ ਕੀਤੇ ਨੇ, ਉਹਨਾਂ ਦੇ ਕਬਜ਼ੇ ਸਾਰੇ ਛਡਾਏ ਜਾਣ ਵੀ।
ਇਹਨਾਂ ਨੂੰ
ਕਿ ਪਿੱਛੋਂ ਜਿਹੜੇ ਇਹਨਾਂ ਦਾ ਢਵਾ ਕੇ ਗਏ, ਸਾਰਿਆਂ ਦਾ ਢਵਾਏ ਜਾਵੇ। ਜੋ ਇਹਨਾਂ ਨੇ ਪਰਚਾ ਦਿੱਤਾ ਆਪਣੇ ਤੇ, ਇਹਨਾਂ ਤੇ ਹਮਲਾ ਕੀਤਾ, ਅੱਜ ਲੇਡੀਜ਼ ਕੱਲੀ ਘਰ ਆ, ਕੱਲ ਨੂੰ ਫਿਰ ਚਾਰ ਬੰਦੇ ਲਿਆ ਕੇ ਹਮਲਾ ਕਰਵਾ ਦੇਣਗੇ।
ਇਹਨਾਂ ਨੂੰ ਕੋਈ ਅਥਾਰਟੀ ਨਹੀਂ ਤਾਂ
ਇਹਨਾਂ ਨੂੰ ਡਰ ਹੈਗਾ, ਇਹਨਾਂ ਨੂੰ ਸਿਕਿਉਰਿਟੀ ਚਾਹੀਦੀ।
ਮੇਰਾ ਨਾਮ ਸ਼ਿੰਗਾਰਾ ਸਿੰਘ ਹੈ, ਸਾਬਕਾ ਡਾਇਰੈਕਟਰ ਲੈਂਡਮਾਰਕ ਬੈਂਕ ਅੰਮ੍ਰਿਤਸਰ।
ਹਾਂਜੀ, ਕੀ ਕਹਿਣਾ ਚਾਹੁੰਦੇ ਜੀ ਅੱਜ ਦੇ ਮਸਲੇ ਸੰਬੰਧੀ?
ਮੈਂ ਇਹੋ ਕਹਿਣਾ ਚਾਹੁੰਦਾ ਵੀ ਨਜਾਇਜ਼ ਹੋਇਆ ਜੋ ਹੋਇਆ ਇਹਨਾਂ ਨਾਲ ਜੀ, ਧੱਕੇਸ਼ਾਹੀ ਕੀਤੀ ਆ, ਕੋਈ ਕਾਨੂੰਨੀ ਕਾਰਵਾਈ ਨਹੀਂ ਇਹਨਾਂ 'ਤੇ ਕੀਤੀ, ਕੋਈ ਆਪਣੇ ਮਹਿਕਮੇ ਨੂੰ ਨਾਲ ਨਹੀਂ ਲਿਆਂਦਾ, ਕਿਤੇ ਮਨਜ਼ੂਰੀ ਨਹੀਂ ਲਈ। ਆਪਣੇ ਆਪ ਤਿੰਨ ਬੰਦਿਆਂ ਨੇ ਆਣ ਕੇ, ਜਿਹੜੇ ਪੰਚਾਇਤ ਦੇ ਵਿੱਚ ਵੀ ਨਹੀਂ ਗਏ, ਮੈਂਬਰ ਵੀ ਕੋਈ ਨਹੀਂ ਇਹਨਾਂ ਵਿੱਚੋਂ। ਇੱਕ ਦੀ ਘਰ ਦੀ ਸਰਪੰਚਾਣੀ ਆ, ਉਹ ਵੀ ਆਪ ਨਹੀਂ ਗਾ ਮੈਂਬਰ, ਦੂਜੇ ਵੀ ਦੋਵੇਂ ਮੈਂਬਰ ਨਹੀਂ ਗੇ। ਆਣ ਕੇ ਦਰਵਾਜ਼ੇ ਬੰਦ ਕਰਕੇ ਤੇ ਇਹਨਾਂ ਨੂੰ ਅੰਦਰ ਦੇ ਕੇ ਤੇ ਆਹ ਸਾਰਾ ਉਹਨਾਂ ਦਾ ਘਰ ਢਾਹ ਗਏ।
ਕੀ ਮੰਗ ਕਰਦੇ ਹੋ ਜੀ?
ਮੰਗ ਇਹੋ ਕਰਦੇ ਆ ਜੋ ਕਾਨੂੰਨੀ ਕਾਰਵਾਈ ਹੋਵੇ ਤੇ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ।
ਜੇਕਰ ਪ੍ਰਸ਼ਾਸਨ ਨਹੀਂ ਇਨਸਾਫ
ਹਾਂਜੀ, ਜੇਕਰ ਪ੍ਰਸ਼ਾਸਨ ਤੁਹਾਡੀ ਨਹੀਂ ਕਰਦਾ ਕਾਰਵਾਈ, ਤੇ ਤੁਹਾਡਾ ਅਗਲਾ ਕਦਮ ਕੀ ਹੋਊਗਾ ਜੀ?
ਚਲੋ, ਇਹ ਤਾਂ ਹੁਣ ਅਗਾੜੀ ਇਹਨਾਂ ਦੇ ਘਰ ਵਾਲਿਆਂ ਦੀ ਰਾਏ ਨਾਲ ਹੀ ਹੋਊਗਾ ਨਾ ਜੋ ਹੋਊਗਾ। ਸਾਨੂੰ ਤਾਂ ਹੁਣ ਜਿਸ ਤਰ੍ਹਾਂ ਇਹਨਾਂ ਨੇ ਸੱਦਿਆ ਦਿਖਾਲਣ ਵਾਸਤੇ ਮੌਕਾ, ਅਸੀਂ ਤੁਹਾਨੂੰ ਦੱਸ ਦਿੱਤਾ ਵਾ ਵੀ ਇਹਨਾਂ ਨੇ ਨਜਾਇਜ਼ ਕੀਤਾ ਵਾ, ਲਿਆ ਕੇ ਆਣ ਕੇ ਜਿਹੜੇ ਆਪਣੇ ਉਹਨਾਂ ਨੂੰ ਅੰਦਰ ਦੇ ਕੇ ਜਨਾਨੀਆਂ ਨੂੰ ਤੇ ਇਹਨਾਂ ਦਾ ਆਣ ਕੇ ਢਾਹ ਕੇ ਸੁੱਟ ਗਏ ਆ, ਕੋਈ ਮਨਜ਼ੂਰੀ ਨਹੀਂ। BDO ਸਾਹਿਬ ਨਾਲ ਗੱਲ ਹੋਈ, ਉਹਨਾਂ ਆਖਿਆ ਅਸੀਂ ਨਹੀਂ ਕੋਈ ਬੰਦਾ ਭੇਜਿਆ, ਸੈਕਟਰੀ ਨਾਲ ਹੋਈ, ਅਸੀਂ ਨਹੀਂ ਆਉਂਦੇ, ਅਸੀਂ ਨਹੀਂ ਆਏ। ਮਹਿਕਮੇ ਵੱਲੋਂ ਆਂਦੇ ਪਰਚਾ ਦਿਓ, ਤੁਸੀਂ ਆਇਆ ਹੀ ਕੋਈ ਨਹੀਂ, ਸਾਡਾ ਬੰਦਾ ਹੀ ਕੋਈ ਨਹੀਂ, ਸਾਡੇ ਕੋਲ ਕੋਈ ਕਾਰਵਾਈ ਕਰਨ ਦੀ ਕੋਈ ਮਨਜ਼ੂਰੀ ਨਹੀਂ।
ਬਸ ਠੀਕ ਹੈ, thank you.
ਹਾਂਜੀ, ਪਹਿਲਾਂ ਆਪਣਾ ਨਾਮ ਦੱਸੋ ਜੀ।
ਸੁਖਰਾਜ ਕੌਰ।
ਪਿੰਡ ਦੱਸੋ।
ਸਹਿਣੇਵਾਲੀ।
ਹਾਂਜੀ, ਅੱਜ ਮੀਡੀਆ ਦੇ ਰੂਬਰੂ ਹੋਏ ਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦੀ ਆ ਵੀ ਕੱਲ ਅਸੀਂ ਦੋਵੇਂ ਨੂੰਹ ਸਹੁਰਾ ਘਰ ਹਾਂ ਤੇ ਮੇਰੇ ਦੇਰ ਦਰਾਣੀ ਘਰ ਨਹੀਂ ਸੀ, ਉਹ ਆਪਣੀ ਭੈਣ ਕੋ ਗਏ ਸੀ ਤੇ ਇਹਨਾਂ ਨੇ ਸਿਖਰ ਦੁਪਹਿਰੇ ਆਣ ਕੇ ਸਾਡੀ ਪਹਿਲਾਂ ਗਰਿੱਲ ਬੰਦ ਕੀਤੀ ਆ, ਫਿਰ ਸਾਡੇ ਬਾਹਰ ਦੇ ਦਰਵਾਜ਼ੇ ਬੰਦ ਕੀਤੇ ਆ। ਤੇ ਪਾਪਾ ਜੀ ਦੀ ਧੜਕਣ ਬਹੁਤ ਤੇਜ਼ ਹੋ ਗਈ ਸੀ ਤੇ ਮੈਂ ਬਾਹਰ ਆਉਣ ਲੱਗੀ ਆ ਵੀ ਡਾਕਟਰ ਨੂੰ ਫੋਨ ਕਰਦੀ ਆ ਜਾਂ ਡਾਕਟਰ ਨੂੰ ਲੈ ਕੇ ਆਉਂਦੀ ਆ। ਮੈਂ ਗਰਿੱਲ ਖੋਲ੍ਹੀ ਆ ਤੇ ਗਰਿੱਲ ਬੰਦ ਸੀ। ਫਿਰ ਮੈਂ ਧੱਫੇ ਧੁੱਫੇ ਮਾਰੇ, ਫਿਰ ਮੈਂ ਆਪਣਾ ਗੈਸਟ ਰੂਮ ਵਾਲਾ ਦਰਵਾਜ਼ਾ ਖੋਲ੍ਹਿਆ, ਫਿਰ ਉਧਰੋਂ ਦੀ ਮੈਂ ਆਣ ਕੇ ਗਰਿੱਲ ਖੋਲ੍ਹੀ ਆ। ਫਿਰ ਮੈਂ ਬਾਹਰ ਆਉਣ ਲੱਗੀ ਆ ਤੇ ਬਾਹਰ ਦੇ ਦਰਵਾਜ਼ੇ ਵੀ ਬੰਦ ਆ। ਮੁੜ ਕੇ ਮੈਂ ਉੱਤੋਂ ਦੀ ਗਈ ਆ ਪੈਲੀਆਂ ਵਾਲੇ ਗੇਟ ਥਾਣੀ ਤੇ ਉੱਤੋਂ ਦੀ ਆਣ ਕੇ ਆਈ ਆ। ਜਦੋਂ ਮੈਂ ਇਹ ਦਰਵਾਜ਼ਾ ਖੋਲ੍ਹਿਆ, ਇਹ ਓਨਾ ਚਿਰ ਨੂੰ ਢਾਹ ਢੂਹ ਕੇ ਚਲ ਗਏ ਆ ਤੇ ਇਹਨਾਂ ਨੇ ਬੈਕ ਹੀ ਲੈ ਗਏ ਆ ਇਹ।
ਨਹੀਂ, ਇਹ ਕਿਹਨਾਂ ਢਾਇਆ ਜੀ?
ਇਹ ਸਰਪੰਚ ਸਾਹਿਬ ਨੇ।
ਇਹ ਸਰਪੰਚ ਸਾਹਿਬ?
ਇਹ ਸਰਪੰਚ ਸਾਹਿਬ ਰਵਿੰਦਰ ਕੌਰ ਨੇ।
ਹਾਂਜੀ।
ਰਵਿੰਦਰ ਸਿੰਘ।
ਅੱਛਾ।
ਰਾਜਵਿੰਦਰ ਕੌਰ ਉਹਨਾਂ ਦੀ ਪਤਨੀ ਆ।
ਹਾਂਜੀ।
ਰਵਿੰਦਰ ਸਿੰਘ ਆ ਮੌਜੂਦਾ, ਉਹ ਆਪ ਨਹੀਂ ਆਈ, ਉਹ ਆਇਆ ਵਾ।
ਜਦੋਂ ਇਹ ਕਮਰੇ ਢਾਉਣ ਲੱਗੇ ਆ ਜੀ, ਤੇ ਉਦੋਂ ਜਿਹੜੇ ਮੌਜੂਦਾ ਸਰਪੰਚ ਉਹ ਮੌਜੂਦ ਸਨ?
ਹਾਂ, ਉਹ ਨਹੀਂ ਸੀ ਮੌਜੂਦ ਹੈਗੇ।
ਅੱਛਾ, ਕੌਣ ਸੀ ਉਦੋਂ?
ਉਹਦਾ ਘਰ ਵਾਲਾ ਸੀ।
ਉਹਦਾ ਘਰ ਵਾਲਾ ਸਰਪੰਚ ਨਹੀਂ ਹੈ ਜੀ?
ਉਹ ਸਰਪੰਚ ਨਹੀਂ, ਉਹ ਸਰਕਾਰੀ ਨੌਕਰੀ ਕਰਦਾ ਜੀ।
ਅੱਛਾ, ਤੇ ਇਸ ਸੰਬੰਧੀ ਤੁਸੀਂ ਕਿਹਦੇ ਤੇ ਕਿਸੇ ਨੂੰ ਪੁੱਛਿਆ ਜੀ, ਬੀਡੀਓ ਸਰਪੰਚ ਸਾਹਿਬ ਨਾਲ ਜਾਂ ਪੁਲਿਸ ਪ੍ਰਸ਼ਾਸਨ ਨਾਲ ਕੀਤਾ ਰਾਬਤਾ?
ਹਾਂਜੀ, ਮੈਂ ਪੁੱਛਿਆ ਵਾ ਸਾਰਿਆਂ ਨੂੰ, ਉਹਨਾਂ ਨੂੰ ਫੋਨ ਕੀਤੇ ਆ, ਉਹਨਾਂ ਨੇ ਕਿਹਾ ਵੀ ਸਾਡੇ ਵੱਲੋਂ ਕੋਈ ਇਹਨਾਂ ਨੂੰ ਇਜਾਜ਼ਤ ਨਹੀਂ ਦਿੱਤੀ ਗਈ। ਪੁਲਿਸ ਵਾਲਿਆਂ ਨੇ ਵੀ ਕਿਹਾ ਵੀ ਅਸੀਂ ਕੋਈ ਇਜਾਜ਼ਤ ਨਹੀਂ ਇਹਨਾਂ ਨੂੰ ਦਿੱਤੀ ਢਾਉਣ ਦੀ। ਉਹਨਾਂ ਨੇ ਉਹ ਕਿਹਾ ਵੀ ਜੇ ਢੱਠਣਗੇ ਤੇ ਸਾਰੇ ਢੱਠਣਗੇ, ਨਹੀਂ ਤੇ ਇਹ ਕੋਈ ਵੀ ਨਹੀਂ ਢਾਹ ਸਕਦਾ ਸਰਕਾਰੀ ਥਾਂ।
ਅੱਛਾ, ਜਦੋਂ ਮੌਕੇ ਤੇ ਕਮਰੇ ਢੱਠੇ ਜੀ, ਕੋਈ ਸਰਕਾਰੀ ਅਧਿਕਾਰੀ ਨਾਲ ਸੀ ਉਹਨਾਂ ਦੇ?
ਹਾਂਜੀ।
ਜਦੋਂ
ਨਹੀਂ, ਕੋਈ ਨਹੀਂ ਸੀ ਨਾਲ ਹੈਗਾ, ਸਰਕਾਰੀ ਕੋਈ ਨਹੀਂ ਸੀ ਨਾਲ ਇਹਨਾਂ ਦੇ।
ਅੱਛਾ ਜੀ।
ਹਾਂ।
ਕੌਣ ਕੌਣ ਸੀ ਜੀ?
ਹਾਂਜੀ।
ਇਸ ਸੰਬੰਧੀ ਕੋਈ ਦਰਖਾਸਤ ਦਿੱਤੀ ਹੈ ਜੀ?
ਹਾਂਜੀ, ਅਸੀਂ ਦਰਖਾਸਤ ਦਿੱਤੀ ਆ ਥਾਣੇ।
ਹਾਂਜੀ।
ਹਾਂ।
ਕੀ ਵਿਸ਼ਵਾਸ ਦਵਾਇਆ ਜੀ ਉਹਨਾਂ ਨੇ?
ਹਾਂ, ਸਾਡੇ ਬੂਹੇ ਬਾਵੇ ਵੀ ਭੰਨ ਕੇ ਗਏ, ਗਾਲਾਂ ਕੱਢ ਕੇ ਗਏ ਆ।
ਹਾਂਜੀ।
ਸਾਨੂੰ ਲਲਕਾਰਿਆ ਗਿਆ ਵਾ।
ਅੱਛਾ ਜੀ।
ਹਾਂਜੀ, ਤੇ ਅਸੀਂ ਇਨਸਾਫ ਮੰਗਦੇ ਆ। ਅਸੀਂ ਭਗਵੰਤ ਮਾਨ ਨੂੰ ਵੀ ਇਹੋ ਹੀ ਬੇਨਤੀ ਕਰਦੇ ਆ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ। ਜਿਹੜੇ ਉੱਤੇ ਮਤਲਬ ਅਫਸਰ ਆ, ਉਹਨਾਂ ਨੂੰ ਵੀ ਇਹੋ ਹੀ ਬੇਨਤੀ ਕਰਦੇ ਆ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ।
ਇਹ ਕੀ ਰੰਜਿਸ਼ ਕੀ ਸਮਝਦੇ ਹੋ, ਕਿਉਂ ਟਾਰਗੇਟ ਕੀਤਾ ਗਿਆ ਤੁਹਾਨੂੰ ਇਕੱਲਿਆਂ ਨੂੰ?
ਹਾਂਜੀ। ਉਹਨਾਂ ਨੂੰ ਇਹ ਕੀਤਾ ਗਿਆ ਵੀ ਨਾਲੇ ਅਸੀਂ ਘਰ ਵੀ ਕੋਈ ਹੈ ਹੋਰ ਬੰਦਾ ਹੈ ਨਹੀਂ ਸੀ ਤੇ ਅਸੀਂ ਬਜ਼ੁਰਗ ਹੀ ਹੈਗੇ ਸੀ ਇਹ ਨਾਲ। ਹਾਂਜੀ, ਉਹਨਾਂ ਨੂੰ ਅਸੀਂ ਮਤਲਬ ਉਹਨਾਂ ਨੇ ਇਸ ਕਰਕੇ ਹਰ ਕੋਈ ਖੌਰ ਕੱਢੀ ਆ ਵੀ ਅਸੀਂ ਉਹਨਾਂ ਨੂੰ ਸਰਪੰਚ ਦੀਆਂ ਵੋਟਾਂ ਨਹੀਂ ਸੀ ਪਾਈਆਂ। ਉਹਨਾਂ ਨੇ ਪਹਿਲਾਂ ਹੀ ਇਹ ਮਤਾ ਪਾਸ ਕੀਤਾ ਸੀ ਵੀ ਜਦੋਂ ਅਸੀਂ ਸਰਪੰਚ ਬਣ ਗਏ, ਅਸੀਂ ਪਹਿਲਾਂ ਇਹ ਥੜਾ ਹੀ ਢਾਉਣਾ ਵਾ ਇਹਨਾਂ ਦਾ।
ਆਪਾਂ ਜੀ ਗੱਲ ਕਰੀਏ ਵੀ ਇਹ ਤੁਹਾਡੇ ਨਿਸ਼ਾਨਦੇਹੀ ਲੱਗ ਰਹੀ ਆ।
ਹਾਂਜੀ।
ਤੇ ਨਿਸ਼ਾਨਦੇਹੀ ਦੇ ਵਿੱਚ ਇੱਕ ਤੇ ਇਹ ਕਮਰਾ ਤੁਹਾਡਾ ਆ ਗਿਆ ਜਿਹੜਾ ਟੱਟ ਗਿਆ।
ਹਾਂਜੀ।
ਹੋਰ ਕਿਹੜੇ ਆਏ ਜੀ ਨਿਸ਼ਾਨ?
ਬਾਕੀ ਆ ਸਾਰੇ ਘਰ ਮਤਲਬ ਵਿੱਚ ਆਉਣ ਡਏ ਆ।
ਅੱਛਾ ਜੀ।
ਹਾਂਜੀ, ਹਵੇਲੀਆਂ ਜਿਹੜੀਆਂ ਇਹ ਵਿੱਚ ਆਉਣ ਡਈਆਂ।
ਛੱਡ ਦਿਓ, ਤੂੰ ਛੱਡ ਦਿਓ। ਕੀ ਮੰਗ ਕਰਦੇ?
ਹਾਂਜੀ, ਹੁਣ ਕੀ ਮੰਗ ਕਰਦੇ ਹੋ ਜੀ?
ਅਸੀਂ ਇਹ ਮੰਗ ਕਰਦੇ ਆ ਵੀ ਇਹਨਾਂ ਤੇ ਪਰਚਾ ਕੱਟਿਆ ਜਾਵੇ।
ਅੱਛਾ ਜੀ।
ਜੇ ਹਾਂਜੀ।
ਜੇਕਰ ਪਰਚਾ ਨਹੀਂ ਕੱਟਿਆ ਜਾਂਦਾ ਤਾਂ ਫਿਰ ਤੁਹਾਡੀ ਅਗਲਾ ਕਦਮ ਕੀ ਹੋਊਗਾ ਜੀ?
ਅਗਲਾ ਕਦਮ ਸਾਡਾ ਇਹ ਹੋਊਗਾ ਵੀ ਅਸੀਂ ਹਾਈਵੇ ਜਾਮ ਕਰਾਂਗੇ।
ਅੱਛਾ ਜੀ।
ਅਪਰੋਚ ਕਰਾਂਗੇ ਉੱਪਰ ਜਾ ਕੇ।
ਠੀਕ ਹੈ।
ਨਾਮ ਸਰਜੀਤ ਸਿੰਘ ਹੈ ਜੀ।
ਹਾਂਜੀ।
ਮੈਂ ਪਿੰਡ ਦਾ ਨੰਬਰਦਾਰ ਹਾਂ, ਪਿੰਡ ਸ਼ਹਿਣੇਵਾਲੀ ਦਾ।
ਹਾਂਜੀ। ਇਹ ਕਿਹੜੇ
ਪੈਲੀ ਜਿਹੜੀ ਪੰਚਾਇਤ ਦੀ ਪੈਲੀ ਦੇ ਵਿੱਚ ਸ਼ਰੇਆਮ ਕਬਜ਼ਾ ਕਰ ਰਿਹਾ ਸੀ ਤੇ ਉਹ ਬੀਡੀਓ ਸਾਹਿਬ ਦੇ ਧਿਆਨ ਦੇ ਵਿੱਚ ਲਿਆ ਕੇ ਉਹਨਾਂ ਨੇ ਹੀ ਉਹ ਜੋ ਕਾਰਵਾਈ ਕਰਾਈ ਆ। ਪੁਲਿਸ ਨੂੰ ਉਹਨਾਂ ਨੇ ਲਿਖ ਕੇ ਦਿੱਤਾ ਸੀ ਵੀ ਇਹ ਕਬਜ਼ਾ ਜਿਹੜਾ ਛੁਡਾਇਆ ਜਾਵੇ। ਬੀਡੀਓ ਸਾਹਿਬ ਨੇ ਹੀ ਇਹ ਸਾਰੀ ਕਾਰਵਾਈ ਕਰਾਈ ਹੈ।
ਅੱਛਾ ਜੀ, ਬੀਡੀਓ ਸਾਹਿਬ ਤੋਂ ਇਲਾਵਾ ਹੋਰ ਕਿਹਨਾਂ ਦੇ ਧਿਆਨ ਦੇ ਵਿੱਚ ਮਸਲਾ ਜੀ?
ਹੋਰ ਤਹਿਸੀਲਦਾਰ ਸਾਹਿਬ ਕੋਲ ਨਿਸ਼ਾਨਦੇਹੀ ਕਰਵਾਈ ਗਈ ਪਹਿਲਾਂ।
ਹਾਂਜੀ।
ਉਹਨਾਂ ਦੇ ਰਾਹੀਂ ਬੀਡੀਓ ਸਾਹਿਬ ਨੇ ਤਹਿਸੀਲਦਾਰ ਸਾਹਿਬ ਨੂੰ ਲਿਖ ਕੇ ਦਿੱਤਾ।
ਹਾਂਜੀ।
ਉਹਨਾਂ ਨੇ ਪੁਲਿਸ ਨੂੰ ਨਾਲ ਕਹਿ ਕੇ ਤੇ ਨਾਲ ਨਿਸ਼ਾਨਦੇਹੀ ਕਰਵਾਈ ਆ।
ਹਾਂਜੀ।
ਉਹ ਸਾਰਾ ਜੀ ਜਗ੍ਹਾ ਜਿਹੜੀ ਆ ਉਹ ਨਜਾਇਜ਼ ਵਲ ਰਿਹਾ ਸੀ।
ਹਾਂਜੀ।
ਤੇ ਉਹਦੇ ਕੀ ਲਾਇਆ ਵੀ ਇਕੱਲਾ ਸਾਡੇ ਤੇ ਹੀ ਕਾਰਵਾਈ ਕੀਤੀ ਗਈ ਆ?
ਨਹੀਂ, ਇਹ ਸਾਰਿਆਂ ਤੇ ਹੋਏਗੀ, ਜਿੰਨਾ ਵੀ ਉੱਥੇ ਨਜਾਇਜ਼ ਕਬਜ਼ਾ ਕੀਤਾ ਸਾਰਿਆਂ ਦਾ ਹੀ ਛਡਾਇਆ ਜਾਊਗਾ, ਕੀਤਾ ਉਹ ਛਡਾਇਆ ਜਾਏਗਾ।
ਅੱਛਾ।
ਇਹਦੇ ਵਿੱਚ ਜਿੰਨੇ ਵੀ ਕੋਈ ਕਬਜ਼ਾ ਕੀਤਾ, ਭਾਵੇਂ ਕੋਈ ਸਾਡਾ ਆਪਣਾ ਚਾਚੇ ਦਾ ਪੁੱਤ ਹੋਵੇ, ਭਾਵੇਂ ਭਰਾ ਹੋਵੇ, ਕੋਈ ਵੀ ਕਿਸੇ ਨੂੰ ਨਹੀਂ ਕਰਨ ਦੇਵਾਂਗੇ। ਇਹਦੇ ਵਿੱਚ ਕਿਸੇ ਨਾਲ ਕੋਈ ਲਿਹਾਜ਼ ਨਹੀਂ ਕੀਤਾ ਜਾਏਗਾ।
ਹਾਂਜੀ, ਨੰਬਰਦਾਰ ਸਾਹਿਬ, ਆਪਾਂ ਸਰਪੰਚ ਨਾਲ ਵੀ ਰਾਬਤਾ ਕਰਨਾ ਸੀ। ਤੁਸੀਂ ਦੱਸ ਸਕਦੇ ਹੋ ਕਿ ਇਸ ਵਕਤ ਸਰਪੰਚ ਸਾਹਿਬ ਦੀ ਮਜਬੂਰੀ ਹੈ ਕਿ ਆਪਾਂ ਪੰਚਾਇਤ ਘਰ 'ਚ ਬੈਠੇ ਹਾਂ, ਉਹ ਕੀ ਕਾਰਨ ਨਹੀਂ ਆਏ ਜੀ?
ਉਹਨਾਂ ਦੇ ਕੋਈ ਭਰਾ ਬਾਹਰੋਂ ਆਏ ਆ ਆਸਟ੍ਰੇਲੀਆ ਤੋਂ, ਉਹਨਾਂ ਦੇ ਨਾਲ ਉਹ ਸ਼੍ਰੀਨਗਰ ਵਾਲੇ ਇੱਧਰ ਪਹਾੜੀ ਏਰੀਏ 'ਚ ਘੁੰਮਣ ਗਏ ਵਾ, 4-5 ਦਿਨ ਉਹਨਾਂ ਨੂੰ ਲੱਗ ਸਕਦੇ।
ਸ਼ਹਿਣੇਵਾਲੀ ਕੋਈ ਨਿਸ਼ਾਨਦੇਹੀ ਕੀਤੀ ਗਈ ਸੀ, ਥੋੜ੍ਹੀ ਜਾਣਕਾਰੀ ਦੇ ਦਿਓ। ਕਿੰਨਾ ਲੋਕਾਂ ਦੀ ਕੀਤੀ ਗਈ? ਇੱਕ ਪਰਿਵਾਰ ਦਾ ਦੋਸ਼ ਆ ਕਿ ਸਾਨੂੰ ਇਕੱਲੇ ਨੂੰ ਟਾਰਗੇਟ ਕੀਤਾ ਜਾ ਰਿਹਾ।
ਇਹ ਨਿਸ਼ਾਨਦੇਹੀ ਸੰਬੰਧੀ ਸਾਨੂੰ ਪੰਚਾਇਤ ਨੇ ਜਿਹੜਾ ਮਤਾ ਦਿੱਤਾ ਹੈ, ਜਿਹੜੇ ਰਕਬੇ ਦੀ ਨਿਸ਼ਾਨਦੇਹੀ ਪੰਚਾਇਤ ਨੇ ਕਾਰਵਾਈ ਰਜਿਸਟਰ 'ਚ ਪਾ ਕੇ ਮਤੇ 'ਚ ਦਿੱਤੀ, ਉਹਦੀ ਨਿਸ਼ਾਨਦੇਹੀ ਜਿਹੜੀ ਆ ਉਹ ਕਰਾਈ ਗਈ ਤੇ ਮਾਲ ਵਿਭਾਗ ਨੇ ਮੌਕੇ ਤੇ ਜਾ ਕੇ ਨਿਸ਼ਾਨਦੇਹੀ ਕੀਤੀ।
ਇਹ ਪਰਿਵਾਰ ਦਾ ਦੋਸ਼ ਆ ਕਿ ਸਾਡੇ ਇਕੱਲਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ। ਕਿੰਨੇ ਲੋਕਾਂ ਦੀ ਹੋਰ ਵੀ ਨਿਸ਼ਾਨਦੇਹੀ ਹੋਈ ਹੈ ਜੀ?
ਜਿਹੜਾ ਰਕਬਾ ਪੰਚਾਇਤ ਨੇ ਉਹਦੇ ਵਿੱਚ ਹੁਣ ਮੈਨੂੰ ਜ਼ਬਾਨੀ ਤੇ ਯਾਦ ਨਹੀਂ ਆ, ਜਿਹੜਾ ਰਕਬਾ ਪੰਚਾਇਤ ਨੇ ਕਾਰਵਾਈ ਰਜਿਸਟਰ 'ਚ ਪਾ ਕੇ ਭੇਜਿਆ, ਉਹਦੀ ਨਿਸ਼ਾਨਦੇਹੀ ਜਿਹੜੀ ਪੰਚਾਇਤ ਨੇ ਚਾਹਿਆ ਉਹ ਲਈ ਗਈ।
ਜੀ। ਤੇ ਹੁਣ ਇੱਕ ਦੋ ਦਿਨ ਪਹਿਲਾਂ ਉਹ ਜਿਹੜਾ ਕੋਈ ਥੜਾ ਬਣਾਇਆ ਸੀ ਸਰਦਾਰ ਮਸਤਾਨ ਸਿੰਘ ਹੋਣਾਂ ਵੱਲੋਂ, ਉਹਦਾ ਢਹਿ ਢੇਰੀ ਕੀਤਾ ਗਿਆ, ਕੀ ਉਹ ਆਪ ਜੀ ਦੇ ਧਿਆਨ ਦੇ ਵਿੱਚ ਆ ਕਿ ਨਹੀਂ?
ਨਹੀਂ, ਉਹਦੇ ਬਾਰੇ ਨਹੀਂ ਸਾਨੂੰ, ਜਿਹੜਾ ਕੋਈ ਢਹਿ ਢੇਰੀ ਬਾਰੇ ਸਾਨੂੰ ਕੋਈ ਪਤਾ ਨਹੀਂ।
ਜੀ। ਕੋਈ ਆਰਡਰ ਜਾਰੀ ਕੀਤੇ ਗਏ ਜੀ ਜਾਂ ਪੰਚਾਇਤ ਨੂੰ ਕੋਈ ਪਾਵਰ ਦਿੱਤੀ ਗਈ ਹੋਵੇ ਕਿ ਢਹਿ ਢੇਰੀ?
ਨਹੀਂ, ਨਹੀਂ।
ਠੀਕ ਹੈ ਸਰ, thank you.